भॻवान ਅੱਜ ਤਰਨ ਤਰਨ ਅਸੈਂਬਲੀ ਦਾ ਨਤੀਜਾ ਆਇਆ ਔਰ ਆਜ ਇੱਕ ਬੜੀ ਖੁਸ਼ੀ ਔਰ ਮਾਣ ਵਾਲੀ ਗੱਲ ਆ ਕਿ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਆਰਮਿੰਦਰ ਸਿੰਘ ਸੰਧੂ ਜੀ ਬਹੁਤ ਵੱਡੀ ਲੀਡ ਦੇ ਨਾਲ ਜਿੱਤੇ ਨੇ ਮੈਂ ਸਮਝਦਾ ਵੀ ਇਹ ਇਲੈਕਸ਼ਨ ਇਸ ਕਰਕੇ ਹੋਇਆ ਕਿ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਡਾਕਟਰ ਸੋਲ ਉਥੇ ਐਮਐਲਏ ਸਨ ਪੋਣਾ ਦੀ ਬਿਮਾਰੀ ਕਰਕੇ ਅਕਾਲ ਚਲਾਨਾ ਕਰ ਗਏ ਔਰ ਕੁਦਰਤ ਦਾ ਪਾਣਾ ਸੀ ਔਰ ਉਸ ਪਾਣੇ ਕਰਕੇ ਇਹ ਚੋਣ ਦੁਬਾਰਾ ਹੋਈ ਮੈਨੂੰ ਅੱਜ ਇਸ ਗੱਲ ਦੀ ਤਾਰਸ ਹੈ ਕਿ ਜਿਹੜਾ 3.5 ਪੋਨੇ 4 ਸਾਲ ਚ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਭਗਵੰਤ ਮਾਨ ਜੀ ਦੀ ਕਾਰਜ ਪ੍ਰਣਾਲੀ ਸਮੁੱਚੇ ਪੰਜਾਬ ਦੇ ਵਿੱਚ ਅੱਜ ਲੋਕਾਂ ਨੇ ਉਹਦੇ ਤੇ ਮੋਹਰ ਲਾਈ ਕਿਉਂਕਿ ਧਰਮ ਤਾਰਨ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਟ੍ਰੈਡੀਸ਼ਨਲ ਪਾਰਟੀਆਂ ਸਨ ਰਵਾਇਤੀ ਪਾਰਟੀਆਂ ਸਨ ਬਹੁਤ ਉਹਨਾਂ ਨੇ ਕੂੜ ਪ੍ਰਚਾਰ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਖਿਲਾਫ ਕੀਤਾ ਪਰ ਅੱਜ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਫਤਵਾ ਦੇ ਕੇ ਇਹ ਸਾਬਤ ਕਰਤਾ ਕਿ ਜਿਹੜੇ ਆਮ ਆਦਮੀ ਪਾਰਟੀ ਦਾ ਐਜੰਡਾ ਸਮਾਜ ਦੇ ਹਰ ਵਰਗ ਨੂੰ ਸੁਖ ਦੇਣਾ ਸਮਾਜ ਦੇ ਹਰ ਵਰਗ ਦੇ ਜੀਵਨ ਪੱਧਰ ਨੂੰ ਉੱਪਰ ਚੁੱਕਣਾ ਉਹਦੇ ਲਈ ਜਿਸ ਤਰੀਕੇ ਦੇ ਨਾਲ ਭਗਵੰਤ ਮਾਨ ਜੀ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਪਿਛਲੇ 3.5 ਤੋਂ 4 ਸਾਲ ਦੇ ਵਿੱਚ ਯਤਨਸ਼ੀਲ ਤੇ ਕਰਮਸ਼ੀਲ ਰਹੀ ਆ ਅੱਜ ਉਹਦਾ ਨਤੀਜਾ ਤੁਹਾਡੇ ਸਾਹਮਣੇ ਆ ਅੱਜ ਮੈਨੂੰ ਕਹਿਣ ਚ ਕੋਈ ਗਰੇਸ ਨਹੀਂ ਜਿਹੜੀ ਕਾਂਗਰਸ ਪਾਰਟੀ ਆਪਣੇ ਆਪ ਦੇ ਵਿੱਚ ਬਹੁਤ ਕੁਝ ਗੱਲ ਕਰਦੇ ਸਨ ਔਰ ਇਹਨਾਂ ਦੇ ਲੀਡਰ ਹਮੇਸ਼ਾ ਹੰਕਾਰ ਦੇ ਵਿੱਚ ਭਰੇ ਹੁੰਦੇ ਸਨ ਔਰ ਜਿਸ ਤਰੀਕੇ ਦੀ ਸ਼ਬਦਾਵਲੀ ਇਹ ਮੁੱਖ ਮੰਤਰੀ ਜੀ ਦੇ ਖਿਲਾਫ ਵਰਤੇ ਸੀ ਅੱਜ ਲੋਕਾਂ ਨੇ ਉਹਨਾਂ ਨੂੰ ਆਪਣੀ ਜਗਾ ਦੱਸਤੀ ਆ ਅੱਜ ਉਹ ਪਾਰਟੀ ਨੂੰ ਚੌਥੇ ਨੰਬਰ ਤੇ ਆਉਣਾ ਪਿਆ ਸੋ ਮੇਰੀ ਬੇਨਤੀ ਆ ਕਿ ਆਮ ਆਦਮੀ ਪਾਰਟੀ ਦਾ ਇਕੱਲਾ ਇਕੱਲਾ ਵਲੰਟੀਅਰ ਵੱਡੇ ਤੋਂ ਵੱਡਾ ਲੀਡਰ ਲੋਕਾਂ ਦੀ ਸੇਵਾ ਵਾਸ ਵਰਪਿਆ ਤਾਂ ਸਾਡੀ ਰਾਜਨੀਤੀ ਕੇਵਲ ਦੇ ਕੇਵਲ ਸੇਵਾ ਦੇ ਵਿਕਾਸ ਦੀ ਰਾਜਨੀਤੀ ਆ ਅਸੀਂ ਨੀਵੇਂ ਹੋ ਕੇ ਲੋਕਾਂ ਦੇ ਜੀਵਨ ਤੋਂ ਉੱਪਰ ਚੁੱਕਣ ਲਈ ਲੋਕਾਂ ਨੂੰ ਸੁੱਖ ਦੇਣ ਲਈ ਹਮੇਸ਼ਾ ਹੀ ਪਛਤਨਸ਼ੀਲਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਜਿਹੜਾ ਸਮਰਥਨ ਮਿਲਿਆ ਉਹਦੇ ਤੋਂ ਸਾਨੂੰ ਹੋਰ ਪ੍ਰੇਰਣਾ ਮਿਲਦੀ ਆ ਬਲ ਮਿਲਦਾ ਤਾਂ ਕਿ ਹੋਰ ਹਿੰਮਤ ਦੇ ਨਾਲ ਆਪਾਂ ਲੋਕਾਂ ਦੀ ਜਿਹੜੀ ਆ ਉਹ ਸੇਵਾ ਕਰ ਸਕੀਏ ਸੋ ਮੈਂ ਅੱਜ ਆਪਣੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਅਰਵਿੰਦ ਕੇਜਰੀਵਾਲ ਜੀ ਨੂੰ ਭਗਵੰਤ ਮਾਨ ਜੀ ਨੂੰ ਔਰ ਸਾਰੇ ਵਲੰਟੀਅਰ ਸਹਿਬਾਨ ਆਫਿਸ ਬੇਰਰ ਸਹਿਬਾਨ ਬੜਾ ਸਾਰਿਆਂ ਨੂੰ ਮੁਬਾਰਕ ਦਿਨਾ ਕਿ ਉਹਨਾਂ ਦੀ ਕੜੀ ਮਿਹਨਤ ਜਿਹੜੀ ਆ ਅੱਜ ਕੰਮ ਲੈ ਕੇ ਆਈ ਆ ਔਰ ਤਰਨਧਾਰਨ ਦੇ ਲੋਕਾਂ ਦਾ ਧੰਨਵਾਦ ਵੀ ਜਿਹੜਾ ਨੇ ਪਾਰਟੀ ਨੂੰ ਅਪਣਾ ਕੇ ਉਹਨਾਂ ਦੇ ਕੰਮ ਦੇ ਉੱਪਰ ਮੋਹਰ ਲਾਈ ਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਵੇਖੋਗੇ ਕਿ ਜਿਹੜਾ ਪਿਛਲੇ ਕਈ ਸਾਲਾਂ ਤੋਂ ਵਿਕਾਸ ਹੋਤੇ ਰੁਕਿਆ ਸੀਗਾ ਅੱਜ ਉਹ ਬਹੁਤ ਤੇਜ਼ੀ ਦੇ ਨਾਲ ਸ਼ੁਰੂ ਹੋਊਗਾ ਸੋ ਮੈਂ ਆਪਣੇ ਮੇਰੇ ਸਾਰੇ ਗੁਰਦਾਸਪੁਰ ਦੇ ਵਲੰਟੀਅਰ ਸਹਿਬਾਨ ਆਫਿਸ ਬੇਨਰ ਸਹਿਬਾਨ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਉੱਥੇ ਜਾ ਕੇ ਮਿਹਨਤ ਵੀ ਕੀਤੀ ਔਰ ਸਾਨੂੰ ਤਕਰੀਬਨ ਕਈ ਏਰੀਆਸੇ ਮਿਲੇ ਸਨ ਕਿਤੇ ਜਾ ਕੇ ਮਿਹਨਤ ਕਰਕੇ ਅੱਜ ਕਾਮਯਾਬੀ ਮਿਲੀ ਆ ਸੋ ਬਹੁਤ ਨਾ ਕਹਿੰਦਾ ਹੋਇਆ ਇੱਕ ਵਾਰੀ ਫੇਰ ਸਮੂਹ ਵਾਸੀਆਂ ਨੂੰ ਮੁਲਾਕਾ ਵਾਸੀਆਂ ਨੂੰ ਮੁਬਾਰਕਾ ਤੇ ਸ਼ੁਭ ਕਾਮਨਾਵਾਂ ਪਰਮੇਸ਼ਵਰ ਕਰੇ ਕਿ ਆਮ ਆਦਮੀ ਪਾਰਟੀ ਦੇ ਸਾਰੇ ਸਾਥੀ ਸਾਰੇ ਆਹੁ ਅਹੁਦੇਦਾਰ ਵਲੰਟੀਅਰ ਸਹਬਾਨ ਇਸੇ ਤਰੀਕੇ ਦੇ ਨਾਲ ਨੀਵੇਂ ਹੋ ਕੇ ਲੋਕਾਂ ਦੇ ਵਿਕਾਸ ਲਈ ਲੋਕਾਂ ਦੀ ਸੇਵਾ ਲਈ ਹਮੇਸ਼ਾ ਹੀ ਫਰਬਾਰ ਤਿਆਰ ਰਹਿਣ ਔਰ ਲੋਕਾਂ ਦੀ ਸੇਵਾ ਲਈ ਕੋਈ ਕਸਰ ਜਿਹੜੀ ਆ ਉਹ ਨਾ ਛੱਡੀ ਜਾਵੇ ਬਹੁਤ ਮੁਬਾਰਕਾਂ ਸਾਰੇ ਸ਼ਹਿਰ ਵਾਸੀਆਂ ਨੂੰ ਸਾਰੇ ਪੰਜਾਬ ਵਾਸੀਆਂ ਨੂੰ ਕਿਉਂਕਿ ਤਰਨਤਾਰਨ ਦੀ ਜਨਤਾ ਨੇ ਅੱਜ ਬਿਗਲ ਬੁਝਾ ਦਿੱਤਾ 2027 ਲਈ ਔਰ ਇਹ ਕਮਾਦੀ ਤੇ ਵਿਕਾਸ ਦੀ ਜਿੱਤ ਹੋਈ ਹੈ ਹੰਕਾਰ ਦੀ ਹਾਰ ਹੋਈ ਹੈ ਜਿਹੜੀ ਪਾਰਟੀ ਹੰਕਾਰ ਕਰਦੀ ਸੀ ਕਾਂਗਰਸ ਤੇ ਬੀਜੇਪੀ ਉਹ ਚੌਥੇ ਦੇ ਪੰਜਵੇਂ ਨੰਬਰ ਤੇ ਕੋਈ ਵजूद ਨਹੀਂ ਰਿਹਾ ਉਹਨਾਂ ਦਾ ਅੱਜ ਆਮ ਆਦੀ ਪਾਰਟੀ ਕਮਾ ਤੇ ਵਿਕਾਸ ਦੇ ਨਾਲ ਬਲੰਦੀਆਂ ਤੇ ਜਾ ਰਹੀ ਹੈ ਔਰ ਆਉਣ ਵਾਲੀ 2027 ਦੇ ਵਿੱਚ ਆਮ ਆਦੀ ਪਾਰਟੀ ਦੀ ਸਰਕਾਰ ਪੂਰੇ ਜੋਰਾ ਜੋਰਾ ਨਾਲ ਬਣ ਰਹੀ ਹੈ ਧੰਨਵਾਦ